ਸਤਿਨਾਮ ਸ਼੍ਰੀ ਵਾਇਗਰੇਵ ਵਾਇਗਜੀਕਾ ਖਾਲਸਾ ਵਾਇਗਜੀਕੀ ਸਦੇ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਆਪਾਂ ਡੇਰਾ ਬਾਬਾ ਨਾਨਕ ਤੋਂ ਬੋਲ ਰਹੇ ਆ ਆ ਪਿੱਛੇ ਪਾਣੀ ਵੀ ਮਾਰ ਵੇ ਲੋ ਹਟ ਦੇ ਪਾਣੀ ਵੀ ਗੁਰੂ ਪਿਆਰੀ ਸਾਧ ਸੰਗਤ ਜੀ ਆਪਾਂ ਤੁਹਾਨੂੰ ਅਪੀਲ ਕਰਨਾ ਚਾਹੁੰਦੀ ਆ ਜੀ ਬਹੁਤ ਪੰਜਾਬੀ ਬਹੁਤ ਦੁਨੀਆ ਦੇ ਸੇਵਾ ਕਰ ਰਹੇ ਨੇ ਵੀ ਹਰ ਪੀੜਤਾ ਦੀ ਮਦਦ ਕਰਨੀ ਚਾਹੀਦੀ ਤੇ ਕਰਨੀ ਵੀ ਚਾਹੀਦੀ ਆ ਪਰ ਇੱਥੇ ਤੁਹਾਨੂੰ ਇਹਨਾਂ ਨੂੰ ਪਤਾ ਵੀ ਕਿੰਨੀ ਨਜਾਇਜ਼ ਹੋ ਰਹੀ ਆ ਜਿੰਨਾ ਵੀ ਰਾਸ਼ਨ ਆ ਰਿਹਾ ਵਾ ਸਾਰੇ ਮੇਨ ਰੋਡ ਤੇ ਆ ਰਹੇ ਨੇ ਮੇਨ ਰੋਡ ਤੇ ਜਿੰਨੇ ਵੀ ਘਰ ਨੇ ਸਾਰੇ ਰੱਜ ਗਏ ਨੇ ਜਿਹੜੇ ਲਿੰਕ ਰੋਡ ਦੇ ਪਿੰਡ ਨੇ ਡੇਰੇ ਨੇ ਉਹਨਾਂ ਤੱਕ ਆ ਜਿੱਦਾਂ ਕੋਈ ਚੀਜ਼ ਨਹੀਂ ਪਹੁੰਚੀ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਲੋਡ ਆ ਤੇ ਭੇਖ ਵਿੱਚ ਗਾਂ ਵੀ ਪੰਜ ਦਾ ਦਿਨ ਲੋੜ ਆ ਇਸ ਕਰਕੇ ਤੁਹਾਨੂੰ ਅਪੀਲ ਕੀਤੀ ਜਾਂਦੀ ਆ ਕਾਲੀ ਨਾ ਕਰੋ ਹੌਲੀ ਹੌਲੀ ਆਓ ਤੇ ਲੋਡ ਬੰਦਾ ਜਿੱਗਾ ਪਚਾਓ ਮੇਨ ਰੋਡ ਤੇ ਲਿੰਕ ਰੋਡ ਤੇ ਜਿਹੜੇ ਪਿੰਡ ਨੇ ਨਾ ਉਹਨਾਂ ਪਿੰਡਾਂ ਜਜੇ ਪਾਣੀ ਆ ਟਰੈਕਟਰ ਟਰਾਲੀ ਨਹੀਂ ਜਾ ਸਕਦਾ ਜਿਨ੍ਹਾਂ ਦੇ ਯਾਰਾ ਲੋੜ ਆ ਪਸ਼ੂਆਂ ਵਾਲੀ ਚਾਰਾ ਜਿੰਨਾ ਆ ਰਿਆ ਤੂੜੀ ਆ ਰਹੀ ਸਾਰੀ 메ਨ ਰੋਡ ਤੇ ਲਾਥ ਰਹੀ ਆ ਜਿੰਨਾ ਪਿੰਡਾਂ ਜਜੇ ਪਾਣੀ ਉਹ ਕਿਤਰਾ ਲਵਾ ਲਗੇ ਵੀਰ ਇਹ ਕਰਕੇ ਕਾਲੀ ਨਾ ਕਰੋ ਅਜੇ ਤੁਹਾਡੀ 10 15 ਦਿਨ 20 ਦਿਨ ਹੋ ਸਕਦਾ ਮਹੀਨਾ ਲੋਡ ਪੈ ਜੇ ਕਿੰਨਾ ਹੌਲੀ ਆਓਗੇ ਤੇ ਘੱਟ ਤੋਂ ਘੱਟ ਲੋਕਲ ਆਪਣੇ ਜਿੰਨੇ ਤੁਹਾਡੇ ਰਿਸ਼ਤੇਦਾਰ ਉਹਨਾਂ ਨੂੰ ਫੋਨ ਕਰਕੇ ਆਓ ਉਹ ਤੁਹਾਨੂੰ ਦੱਸਣਗੇ ਵੀ ਕਿਹੜੇ ਪਿੰਡ 'ਚ ਜ਼ਿਆਦਾ ਲੋਡ ਆ ਤੇ ਇੱਕ ਥਾਂ ਇੱਕ ਪਿੰਡ 'ਚ 10 10 ਟਰਾਲੀਆਂ ਚੱਲ ਗਈਆਂ ਨੇ ਜਿਹੜੀਆਂ ਕੀ ਕੱਲ ਇੱਕ ਟਰੱਕ ਆਇਆ ਵਾ ਫੀਡ ਦਾ ਬੀੜ ਦੇ ਟਰੱਕ 'ਚ 500 ਬੋਰੀ ਸੀ 500 ਵਿੱਚੋਂ 50 ਲੋਡ ਬੰਦਾਂ ਨੂੰ ਗਈਆਂ 450